ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਵਿਕਰਮਜੀਤ ਸਿੰਘ ਗੁਰੂ ਪਾਰਸ ਸਿੰਘ ਖਾਲਸਾ, ਸੇਵਾਦਾਰ YODHE VEER KHALSA GURMAT ACADEMY gatka ਅਖਾੜਾ, ਸ੍ਰੀ ਅੰਮ੍ਰਿਤਸਰ ਸਾਹਿਬ। ਸੋ ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਕਰਨੀ ਹੈ ਸਾਰੀਆਂ ਸੰਗਤਾਂ ਨੂੰ ਕਿ ਇਹ ਜੋ ਤੁਸੀਂ ਭਾਈ ਸਾਹਿਬ ਜੀ ਨੂੰ ਵੇਖ ਲਏ, ਇਹ ਆਪਣਾ ਵੀਰ ਬਲਵਿੰਦਰ ਸਿੰਘ ਗੋਲਡੀ ਆ, ਗੱਤਕਾ ਕੋਚ ਬਹੁਤ ਜ਼ਬਰਦਸਤ। ਸੋ ਇਸ ਵਕਤ ਇਹ ਸ੍ਰੀ ਤਰਨਤਾਰਨ ਸਾਹਿਬ, ਪਿੰਡ ਪਲਾਸੌਰ ਤੋਂ ਇਸ ਵਕਤ ਬੜੀ ਬੁਰੀ ਮੁਸੀਬਤ ਦੇ ਵਿੱਚੋਂ ਲੰਘ ਰਹੇ ਆ, ਠੀਕ ਨਹੀਂ ਆ। ਤੇ ਸੋ ਕਾਫੀ ਇਹਨਾਂ ਦੇ ਇਲਾਜ ਦੇ ਉੱਤੇ ਕਾਫੀ ਪੈਸਾ ਧੇਲਾ ਲੱਗ ਚੁੱਕਾ ਵਾ ਬਹੁਤ ਜ਼ਿਆਦਾ। ਤੇ ਹੁਣ ਵੀਰ ਕੰਮ ਕਾਰ ਕਰਨ ਜੋਗੇ ਵੀ ਨਹੀਂ ਹੈਗੇ। ਸੋ ਇੱਕ ਪਰਿਵਾਰ ਦਾ ਖਰਚਾ ਚੱਲਣਾ, ਉਤੋਂ ਦਵਾਈਆਂ ਦਾ ਖਰਚਾ। ਸੋ ਜਿਹੜੇ ਗੱਤਕੇ ਵਾਲੇ ਮੇਰੇ ਜਿੰਨੇ ਵੀ ਸਿੰਘ ਵੀਰ ਭਰਾ ਵਾ, ਉਹਨਾਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਗੱਤਕੇ ਵੀਰ ਜਿਹੜੇ ਗੱਤਕੇ ਦੇ ਕੋਚ ਆ ਵੀਰ, ਇਸ ਵਕਤ ਮਤਲਬ ਕਿ ਸਿਹਤ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਆ, ਇਹਨਾਂ ਦਾ ਸਾਥ ਦਿੱਤਾ ਜਾਵੇ ਆ ਕੇ। ਇਹਨਾਂ ਦਾ ਪਿੰਡ ਆ ਪਲਾਸੌਰ, ਤਰਨਤਾਰਨ ਦੇ ਲਾਗੇ। ਸੋ ਵੀਰ ਜੀ ਦਾ ਮੋਬਾਈਲ ਨੰਬਰ ਵੀਰ ਜੀ ਦੱਸੋ ਆਪਣਾ, ਮੈਨੂੰ ਦੱਸ ਦਿਓ, ਮੈਂ ਦੱਸ ਦਿੰਦਾ।
ਮੇਰਾ ਜੀ ਚੁਰਾਸੀ ਤਿੰਨ ਸਤੱਤਰ ਬਾਨਵੇਂ ਨੌ ਸੌ ਪੰਜ,
ਚੁਰਾਸੀ ਤਿੰਨ ਸਤੱਤਰ ਬਾਨਵੇਂ ਨੌ ਸੌ ਪੰਜ।
ਬਾਨਵੇਂ ਨੌ ਸੌ ਪੰਜ।
ਸੋ ਇਹ ਨੰਬਰ ਤੇ ਵੀਰ ਨਾਲ ਕਨੈਕਟ ਕਰਕੇ ਵੀਰ ਨਾਲ ਜ਼ਰੂਰ ਮਿਲੋ ਆ ਕੇ। ਜਿੰਨੇ ਜੋ ਵੀ ਜਿਹੜਾ ਜਿਹੜਾ ਭਰਾ ਮਦਦ ਕਰ ਸਕਦਾ ਵਾ ਜਿਸ ਵੀ ਪ੍ਰਕਾਰ ਦੀ ਵੀਰ ਦੀ, ਸੋ ਜ਼ਰੂਰ ਕਰਨ, ਕਿਉਂਕਿ ਜੇ ਬਿਮਾਰ ਆ ਉਹਨਾਂ ਦੇ ਦਵਾਈਆਂ ਤੇ ਪੈਸੇ ਲੱਗਣ ਦੇ ਆ। ਸੋ ਉਹਦੇ ਨਾਲ ਨਾਲ ਘਰ ਦਾ ਖਰਚਾ ਵੀ ਚੱਲਦਾ ਵਾ, ਬੱਚੇ ਆ, ਸਕੂਲ ਦੇ ਖਰਚੇ, ਘਰ ਦੇ ਰਾਸ਼ਨ ਪਾਣੀ ਦੇ ਖਰਚੇ, ਸੋ ਬਾਕੀ ਖਰਚੇ ਵੀ ਸਾਰੇ। ਸੋ ਸੰਗਤਾਂ ਜਾਣੂ ਇਸ ਗੱਲ ਤੋਂ ਸਾਰੇ ਵੀਰ ਭਰਾ। ਸੋ ਜਿਹੜੇ ਜਿਹੜੇ ਵੀ ਭਰਾ ਮੇਰੇ ਵੀਰ ਭਰਾ ਸਹਿਯੋਗ ਕਰਨ ਵਾਲੇ ਆ, ਉਹ ਜ਼ਰੂਰ ਸਹਿਯੋਗ ਕਰਨ। ਜੇ ਕਿਸੇ ਵੀਰ ਭਰਾ ਨੂੰ ਇਹਨਾਂ ਦਾ ਐਡਰੈਸ ਨਹੀਂ ਪਤਾ ਲੱਗਦਾ, ਉਹ ਦਾਸ ਨਾਲ ਕਨੈਕਟ ਕਰ ਸਕਦੇ ਆ ਜੀ। ਦਾਸ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਇੱਕ ਅਠਾਈ ਸਤਾਈ ਬਹੱਤਰ, ਪਚਾਨਵੇਂ ਜ਼ੀਰੋ ਇੱਕ ਅਠਾਈ ਸਤਾਈ ਬਹੱਤਰ। ਜਿਹੜੇ ਵੀ ਵੀਰ ਭਰਾ ਨੇ ਵੀਰ ਦਾ ਸਹਿਯੋਗ ਕਰਨ ਆਉਣਾ, ਵੀਰ ਨੇ ਨੰਬਰ ਦੱਸਤਾ ਆਪਣਾ, ਸਿੱਧਾ ਆਓ ਵੀਰ ਕੋਲ ਤੇ ਜੋ ਵੀ ਸੇਵਾ ਬਣਦੀ ਵੀਰ ਹੋਣਾਂ ਨੂੰ ਦੇ ਕੇ ਜਾਓ, ਜਿੰਨੇ ਵੀ ਤੁਸੀਂ ਕਰ ਸਕਦੇ ਆਪਣੇ ਆਪਣੇ ਹਿਸਾਬ ਦੇ ਨਾਲ। ਸੋ ਜਿਹੜੇ ਵੀਰਾਂ ਨੂੰ ਐਡਰੈਸ ਦਾ ਨਹੀਂ ਪਤਾ ਲੱਗਦਾ, ਤਰਨਤਾਰਨ ਪਲਾਸੌਰ ਪਿੰਡ ਆਉਣਾ ਹੋਵੇ ਤਾਂ ਉਹ ਸਾਡੇ ਨਾਲ ਕਨੈਕਟ ਕਰ ਲਿਓ, ਨੰਬਰ ਦੱਸਤਾ ਅਸੀਂ। ਸੋ ਵੀਰ ਦਾ ਸਹਿਯੋਗ ਜ਼ਰੂਰ ਕਰਕੇ ਜਾਓ। ਸੋ ਅਸੀਂ ਵੀ YODHE VEER KHALSA GURMAT ACADEMY ਵੱਲੋਂ ਜੋ ਸਾਡੇ ਕੋਲ ਸੇਵਾ ਬਣਦੀ ਆ, ਅਸੀਂ ਵੀਰ ਜੀ ਹੋਣਾਂ ਨੂੰ ਦੇ ਕੇ ਚੱਲੇ ਆ। ਸੋ ਸੰਗਤਾਂ ਨੂੰ ਵੀ, ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਸਾਰੇ ਆ ਕੇ ਸੇਵਾ ਜ਼ਰੂਰ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।